ਮਹਾ ਕਲਿਆਣ। ਸਾਡੇ ਸਤਿਕਾਰਯੋਗ ਦੂਜੇ ਅਖੰਡ ਪਾਠ ਸਾਹਿਬ ਦੀ ਸੇਵਾ ਗੁਰਸਿੰਦਰ ਸਿੰਘ ਜੀ, ਸਨ ਆਫ ਗੁਰਮੇਲ ਸਿੰਘ ਜੀ, ਪਿੰਡ ਮੰਢਾਲੀ ਤੋਂ। ਬੱਚੇ ਨੇ ਬੜੀਆਂ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਬੜੀ ਭਾਵਨਾ ਨਾਲ ਕਰੀਆਂ, ਕਰਾਈਆਂ। ਪਹਿਲਾਂ ਫੌਜ ਦੇ ਵਿੱਚ ਭਰਤੀ, ਉਸ ਸਮਾਂ ਫੌਜ ਦੇ ਵਿੱਚ ਕੁਝ ਦਿਨ ਗਿਣਨੇ, ਨਾਲ ਦੀ ਨਾਲ ਮਾਸਟਰ ਦੀ ਨੌਕਰੀ ਮਿਲੀ। ਰੋਪੜ ਦੀ ਧਰਤੀ ਤੇ, ਗੁਰੂਆਂ ਦੀ ਤਾਰੀ ਹੋਈ ਧਰਤੀ ਤੇ ਜਾ ਕੇ ਮਾਸਟਰ ਲੱਗਿਆ। ਇਹ ਉਸ ਪਰਿਵਾਰ ਵੱਲੋਂ ਅਖੰਡ ਪਾਠ ਦੀ ਸੇਵਾ, ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਇੱਕ ਮਹੀਨਾ 2 ਦਿਨ ਹੋ ਗਏ ਅੱਜ, ਇੱਕ ਮਹੀਨਾ 2 ਦਿਨ ਇੱਥੇ ਬਾਣੀ ਦਾ ਪ੍ਰਵਾਹ ਚੱਲਿਆ, ਬਾਣੀ ਦਾ ਲੰਗਰ ਚੱਲਿਆ। ਛਕਿਆ ਕਿਹਨੇ? ਜਿਹਦੇ ਕਰਮ ਜਾਗੇ। ਅਸੀਂ ਸਭ ਤੋਂ ਜ਼ਿਆਦਾ ਸਤਿਕਾਰ ਸਾਡੇ ਸਤਿਕਾਰਯੋਗ ਗੁਰੂ ਘਰਾਂ ਦੇ ਵਜ਼ੀਰ ਗ੍ਰੰਥੀ ਸਾਹਿਬਾਨ, ਅਸੀਂ ਪਹਿਲੀ ਵਾਰ ਦੇਖਿਆ ਵੀ ਜਿਨ੍ਹਾਂ ਨੇ ਪੂਰੀਆਂ ਡਿਊਟੀਆਂ ਕੀਤੀਆਂ, ਪੂਰਾ ਗੁਰੂ ਗਰੀਬ ਨਵਾਜ ਤੇ ਵਿਸ਼ਵਾਸ ਰੱਖ ਕੇ ਗ੍ਰੰਥੀ ਸਿੰਘਾਂ ਦੀ ਜਿਹੜੀ ਡਿਊਟੀ ਗੁਰੂ ਨੇ ਕਰਾਈ ਹੈ, ਰਹਿੰਦੀ ਦੁਨੀਆ ਤੱਕ ਜਿਹੜੇ ਗ੍ਰੰਥੀ ਗੁਰੂ ਦੇ ਥਾਪੇ ਹੋਏ, ਇਸੇ ਤਰ੍ਹਾਂ ਹੀ ਬਾਬਾ ਬੁੱਢਾ ਜੀ ਵਾਂਗੂ ਸੇਵਾ ਕਰਦੇ ਰਹਿਣ, ਸਿਮਰਨ ਕਰਦੇ ਰਹਿਣ।
ਬੋਲੇ ਸੋ ਨਿਹਾਲ।
ਸਾਡੇ ਕੋਲੇ ਗ੍ਰੰਥੀ ਸਾਹਿਬਾਨ ਬੁੱਢੇ ਜਰਨੈਲ, ਬੱਚੇ ਜਿਹੜੇ ਬੁੱਢੇ ਤੇ ਉਹ ਬੱਚਿਆਂ ਵਾਂਗੂ ਰਹੇ, ਜਿਹੜੇ ਬੱਚੇ ਸੀ ਉਹ ਬੁੱਢਿਆਂ ਵਾਂਗੂ ਰਹੇ। ਪਰ ਗੁਰੂ ਨੇ ਕਿਰਪਾ ਕੀਤੀ, ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਸਾਡੇ ਸਤਿਕਾਰਯੋਗ ਬਾਬਾ ਕ੍ਰਿਸ਼ਨ ਸਿੰਘ ਜੀ ਰਤੀਏ ਤੋਂ ਸ਼੍ਰੋਮਣੀ ਕਮੇਟੀ ਦੇ ਜੋ ਗ੍ਰੰਥੀ ਸਾਹਿਬਾਨ ਥਾਪੇ ਹੋਏ ਹਨ, ਉਹ ਵੀ ਸਾਡੇ ਕੋਲੇ ਪਹੁੰਚੇ ਹਨ, ਉਹਨਾਂ ਦਾ ਧੰਨਵਾਦ ਜੀਓ ਆਖਦੇ ਹਾਂ। ਸਾਡੇ ਸਤਿਕਾਰਯੋਗ ਭਾਈ ਬਿੰਦਰ ਸਿੰਘ ਜੀ ਮੱਲ ਸਿੰਘ ਵਾਲੇ, ਉਹ ਵੀ ਆ ਕੇ ਹਾਜ਼ਰੀਆਂ ਭਰ ਕੇ ਗਏ ਨੇ। ਗੁਰੂ ਗਰੀਬ ਨਵਾਜ ਕਿਰਪਾ ਕਰੇ, ਬਖਸ਼ਿਸ਼ ਕਰੇ, ਦਇਆ ਕਰੇ। ਅੱਜ 40 ਅਖੰਡ ਪਾਠਾਂ ਦੀ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਹੋਈ ਹੈ, ਇੱਕ ਸਹਿਜ ਪਾਠ। ਮੇਰਾ ਸਤਿਗੁਰੂ ਕਿਰਪਾ ਕਰੇ। ਅਸੀਂ ਅਰਦਾਸ ਕਰਦੇ ਹਾਂ, ਆਸ ਕਰਦੇ ਹਾਂ ਕਿ ਸਤਿਗੁਰੂ ਕਿਰਪਾ ਕਰੋ, ਸਦਾ ਵਾਸਤੇ ਤੇ ਲੜੀ ਚੱਲਦੀ ਰਹੇ। ਆਖੋ ਸਤਿਨਾਮ ਵਾਹਿਗੁਰੂ। ਅਸੀਂ ਬਹੁਤ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਸਾਡੇ ਕੋਲੇ ਹੁਣ ਇਹ ਅਖੰਡ ਪਾਠਾਂ ਦੀ ਲੜੀ ਹੈ ਜਿਹੜੀ, ਜਿੰਨੇ ਲਿਖੇ ਨੇ, ਫੇਰ ਵੀ ਪੰਜ ਛੇ ਅਖੰਡ ਪਾਠ ਗੁਰੂ ਨੇ ਕਿਰਪਾ ਕੀਤੀ, ਪਰਿਵਾਰਾਂ ਤੇ ਸੁੱਤਿਆਂ ਨੂੰ ਜਗਾ ਕੇ ਇੱਥੇ ਸੇਵਾ ਦਿੱਤੀ ਹੈ। ਇਹ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ। ਗੁਰੂ ਗਰੀਬ ਨਵਾਜ ਬਖਸ਼ਿਸ਼ ਕਰੇ। ਮੈਂ ਫੇਰ ਬੇਨਤੀ ਕਰਦੇ ਹਾਂ, ਜਿਹੜੇ ਗੁਰੂ ਘਰਾਂ ਦੇ ਵਜ਼ੀਰ ਗ੍ਰੰਥੀ ਸਾਹਿਬ ਨੇ, ਉਹਨਾਂ ਦੇ ਮੇਰਾ ਚਰਨਾਂ ਵਿੱਚ ਸਿਰ ਝੁਕਦਾ ਹੈ। ਅਸੀਂ ਮਹਿਮਾ ਕਰਦੇ ਹਾਂ ਗੁਰੂ ਘਰਾਂ ਦੇ ਵਜ਼ੀਰਾਂ ਦੀ, ਜਿਹੜੇ ਗੁਰੂ ਦੇ ਬਾਣੀ ਦੇ ਵਿੱਚੋਂ ਸੰਗਤਾਂ ਨੂੰ ਗਿਆਨ ਦੇ ਕੇ ਜੀਵਨ ਸਫਲਾ ਕਰਦੇ ਆ। ਇਸੇ ਤਰ੍ਹਾਂ ਹੀ ਗੁਰੂ ਗਰੀਬ ਨਵਾਜ ਬਖਸ਼ਿਸ਼ਾਂ ਕਰੇ। ਹੁਣ ਆਪਣੇ ਉੱਪਰਲੇ ਦੋ ਅਖੰਡ ਪਾਠ ਹਨ ਜਿਹੜੇ, ਉਹਨਾਂ ਦੇ ਭੋਗ ਪੈਣਗੇ। ਆਪਾਂ ਕੁਛ ਕੁ ਸਮਾਂ ਉਸੇ ਸਿਮਰਨ ਦੇ ਨਾਲ ਜੁੜਾਂਗੇ ਜੇ ਗੁਰੂ ਕਿਰਪਾ ਕਰੂਗਾ। ਮੇਰਾ ਸ਼ਹਿਨਸ਼ਾਹ ਬਖਸ਼ਿਸ਼ ਕਰੇ। ਸਾਡੇ ਕੋਲੇ ਪੱਤਰਕਾਰ ਆਏ ਹੋਏ ਆ, ਗੁਰੂ ਗਰੀਬ ਨਵਾਜ, ਇਹਨਾਂ ਨੇ ਵੀ ਇਸ ਸਥਾਨ ਤੇ ਬੜਾ ਮਾਣ ਖੁਸ਼ ਕੀਤਾ। ਇਹ ਕੈਂਪ ਵਾਲਿਆਂ ਨਾਲ ਆਏ ਨੇ, ਜਿਹੜਾ ਕੈਂਪ ਲੱਗਦਾ ਨਾ ਸੁਨਾਮ ਤੋਂ, ਪਟਿਆਲੇ ਤੋਂ, ਪੰਜਾਬ ਦੀ ਸਰਕਾਰ ਤੋਂ ਮਾਨਤਾ ਪ੍ਰਾਪਤ ਹੋਈ ਹੈ। ਅੱਜ ਇਹਨਾਂ ਨੇ ਇੱਥੇ ਆ ਕੇ ਹਾਜ਼ਰੀਆਂ ਭਰੀਆਂ ਨੇ। ਮੈਂ ਇਹਨਾਂ ਨੂੰ ਵੀ ਜੀਓ ਆਖਦਾ, ਧੰਨਵਾਦ ਕਰਦੇ ਹਾਂ। ਦੂਸਰਾ ਨੰਬਰ ਆਪਣੇ ਕੋਲੇ ਖੂਨਦਾਨ ਦਾ ਕੈਂਪ ਹੈ, ਉਹ ਕਈ ਸਾਲਾਂ ਤੋਂ ਲੱਗਦਾ ਤੁਰਿਆ ਆ ਰਿਹਾ। ਸਾਡੇ ਸਤਿਕਾਰਯੋਗ ਭਾਈ ਕੁਲਦੀਪ ਸਿੰਘ ਜੀ ਰਤਨਗੜ੍ਹ ਤੋਂ, ਉਹ ਉਪਰਾਲੇ ਕਰਦੇ ਆ, ਇੱਥੇ ਆ ਕੇ ਉਹ ਕੈਂਪ ਲਵਾਉਂਦੇ ਆ, ਸੰਗਤਾਂ ਨੂੰ ਗੁਰੂ ਘਰ ਨਾਲ ਜੋੜਦੇ ਆ। ਸਾਡੇ ਸਤਿਕਾਰਯੋਗ ਹੋਰ ਬੇਅੰਤ ਤਰ੍ਹਾਂ ਦੇ ਅੱਜ ਕੈਂਪ ਲੱਗਣਗੇ। ਇੱਕ ਗੁਰੂ ਗਰੀਬ ਨਵਾਜ ਕਿਰਪਾ ਕਰੇ, ਇਸੇ ਜਿਹੜੇ ਗੁਟਕਾ ਸਾਹਿਬ ਨੇ, ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਭਾਈ ਪਰਵਿੰਦਰ ਸਿੰਘ ਜੀ ਰਿਉਂਦ ਵਾਲੇ ਜਿਹੜੇ ਡਿਊਟੀ ਪਟਿਆਲੇ ਕਰਦੇ ਨੇ, ਉਹਨਾਂ ਵੱਲੋਂ ਇਹ ਗ੍ਰੰਥਾਂ ਦੀ, ਕਾਪੀਆਂ ਕਿਤਾਬਾਂ ਦੀ, ਗੁਰੂ ਗਰੀਬ ਨਵਾਜ ਜੀ ਦੇ ਵਿੱਚ ਗਿਆਨ ਗੁਰੂ ਨਾਨਕ ਦੀ ਬਾਣੀ ਦਾ ਛਪਿਆ ਹੋਇਆ ਹੈ, ਉਹ ਵੀ ਅੱਜ ਲੰਗਰ ਲਾਉਣਗੇ। ਗੁਰੂ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ। ਇੱਕ ਬੇਨਤੀ ਨੂੰ ਪ੍ਰਵਾਨ ਕਰ ਲਿਓ, ਸਤਿਗੁਰ ਦਾ ਕਰਿਓ ਸ਼ੁਕਰਾਨਾ, ਸੇਵਾ ਦਾ ਸਮਾਂ ਦਿੱਤਾ। ਜਿਹੜੇ ਸਵਾਸ ਨੇ ਤਾਂ ਪਸ਼ੂਆਂ ਵਿੱਚ ਵੀ ਨੇ, ਉਹ ਤਾਂ ਪੰਛੀਆਂ ਵਿੱਚ ਵੀ ਨੇ, ਪਰ ਇੱਕ ਮਨੁੱਖ ਨੂੰ ਸੋਚਣ ਦੀ ਸ਼ਕਤੀ ਦਿੱਤੀ ਆ ਵੀ ਕਰ ਕੀ ਸਕਦਾ। ਆਪਾਂ ਨੇ ਸੰਗਤਾਂ ਨੂੰ ਆਈਆਂ ਨੂੰ ਸਤਿਕਾਰ ਨਾਲ ਲੰਗਰ ਛਕਾਉਣਾ ਹੈ, ਸਤਿਕਾਰ ਨਾਲ ਬਿਠਾਉਣਾ ਹੈ, ਸਤਿਕਾਰ ਨਾਲ ਬੋਲਣਾ ਹੈ। ਜਿਹੜੀ ਰੁੱਖੀ ਬਾਜ ਹੈ ਰਸਨਾ ਤੋਂ, ਉਹਨੂੰ ਛੱਡ ਦਿਓ। ਅੱਜ ਹਰੇਕ ਨੂੰ ਵਾਹਿਗੁਰੂ ਪ੍ਰਸ਼ਾਦਾ, ਵਾਹਿਗੁਰੂ ਜਲ, ਵਾਹਿਗੁਰੂ ਭਾਂਡੇ ਮਾਂਜ ਲਓ, ਵਾਹਿਗੁਰੂ ਸੇਵਾ ਕਰ ਲਓ, ਇਹ ਇੱਥੋਂ ਅੱਜ ਉਪਦੇਸ਼ ਲੈ ਕੇ ਜਾਣਾ ਹੈ। ਗੁਰੂ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ। ਮੈਂ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਦੇਗ ਪ੍ਰਸ਼ਾਦ ਹੈ ਉਹ ਕਾਊਂਟਰ ਤੇ ਲੈ ਕੇ ਜਾਓ। ਗੁਰੂ ਗਰੀਬ ਨਵਾਜ ਬਖਸ਼ਿਸ਼ਾਂ ਕਰੇ। ਸੰਗਤਾਂ ਨੂੰ ਬੇਨਤੀ ਹੈ, ਖੀਰ ਤੇ ਮਾਲ ਪੂੜਿਆਂ ਦਾ ਲੰਗਰ ਇਹ ਸੋਡਾ ਲਾਇਆ, ਗੁਰੂ ਨਾਨਕ ਨੇ 20 ਰੁਪਈਆਂ ਦਾ ਲਾਇਆ ਸੀ। ਸਤਿਗੁਰ ਨੇ ਕਿਰਪਾ ਕੀਤੀ ਆ, ਜਿੱਥੇ ਤੁਸੀਂ ਲਾਹੇ ਲੈਂਦੇ ਆ, ਜਿੱਥੇ ਤੁਸੀਂ ਲਾਹੇ ਲੈਂਦੇ ਨਾ ਲੰਗਰ, ਇਹ ਤੁਹਾਡੀ ਰੱਬ ਵਰਗੀ ਸੰਗਤ ਦਾ ਲਾਇਆ, ਤੁਹਾਡੇ ਤੇ ਹੋਈ ਹੈ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਆਓ ਆਪਾਂ ਬੁਲਾਈਏ ਫਤਿਹ, ਗਜਾਈਏ ਫਤਿਹ। ਗੁਰੂ ਕਿਰਪਾ ਕਰੇ, ਦੇਗ ਪ੍ਰਾਪਤ ਬਾਹਰੋਂ ਕੋਲ ਆਪਣੇ ਕੋਲ ਸਮਾਂ ਥੋੜਾ ਥੋੜਾ, ਬੜੇ ਮਹਾਂਪੁਰਸ਼ਾਂ ਨੇ ਪਹੁੰਚਣਾ, ਬੜੇ ਨੇਤਿਆਂ ਨੇ ਪਹੁੰਚਣਾ, ਬੜੇ ਰੱਬ ਦੇ ਫਕਰਾਂ ਨੇ ਪਹੁੰਚਣਾ। ਆਪਣਾ ਦਾ ਸਤਿਕਾਰ ਕਰੀਏ, 2 ਮਿੰਟ ਲਈ ਰਸਨਾ ਨੂੰ ਜ਼ਰੂਰ ਪਵਿੱਤਰ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।